ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਨਵੇਂ ਸਾਲ ਦੀਆਂ ਮੁਬਾਰਕਾਂ ਸਾਰਿਆਂ ਨੂੰ ਜੀ। ਪਰਮਾਤਮਾ ਕਰੇ ਸਾਲ ਸਾਰਿਆਂ ਵਾਸਤੇ ਵਧੀਆ ਆਵੇ। ਅੱਜ ਆਪਾਂ ਜਿਹੜੇ ਵਿਸ਼ੇ ਬਾਰੇ ਗੱਲ ਕਰਾਂਗੇ, ਤਕਰੀਬਨ ਪੰਦਰਾਂ ਵੀਹ ਦਿਨ ਤੋਂ ਇਹਦੇ ਬਾਰੇ ਬਹੁਤ ਸਾਰੇ ਲੋਕ ਗੱਲ ਕਰ ਰਹੇ ਹੈ। ਕੀ ਹੋ ਰਿਹਾ ਵੀ ਪਸ਼ੂਆਂ ਦੇ ਵਿੱਚ ਕੇਸ ਆ ਰਹੇ ਆ ਜਿੱਥੇ ਪਸ਼ੂ ਗੋਹਾ ਕਿੱਲ ਕੇ ਕਰਦੇ ਆ ਤੇ ਮੋਕ ਲੱਗਦੀ ਹੈ, ਗੋਹੇ 'ਚ ਖੂਨ ਆਉਂਦਾ। ਇਹ ਮਸਲਾ ਜਿਹੜਾ ਹੈਗਾ, ਆਪਣੀ ਜਿਹੜੀ ਕਿਤਾਬ ਹੈ ਇਹ ਵਿਗਿਆਨਕ ਡੇਅਰੀ ਫਾਰਮਿੰਗ, ਇਹ 'ਚ ਬਹੁਤ ਵਿਸਤਾਰ 'ਚ ਇਹਦੇ ਬਾਰੇ ਗੱਲ ਕੀਤੀ ਗਈ ਹੈ। ਮੈਂ ਤੁਹਾਨੂੰ ਮਸਲੇ ਬਾਰੇ ਦੱਸੂੰਗਾ, ਮਸਲਾ ਹੈ ਕੀ ਹੈ। ਇਹ ਪਸ਼ੂਆਂ ਦੀ ਸਭ ਤੋਂ ਖਤਰਨਾਕ ਬਿਮਾਰੀ ਹੈ ਔਰ ਇਹਦਾ ਇਲਾਜ ਵੀ ਕੋਈ ਸਿੱਧਾ ਪੱਧਰਾ ਨਹੀਂ ਹੈਗਾ। ਜਿਹੜੇ ਬੰਦੇ ਪੰਜ ਦਸ ਪਸ਼ੂ ਰੱਖਦੇ ਆ, ਉਹਨਾਂ ਨੂੰ ਇਹਦੇ ਬਾਰੇ ਤੁਰੰਤ ਜਾਗਰੂਕ ਹੋ ਜਾਣਾ ਚਾਹੀਦਾ ਹੈ। ਇਹ ਬਿਮਾਰੀ ਦਾ ਹਮਲਾ ਜਿਹੜਾ ਹੁੰਦਾ ਹੈ, ਇਹ ਜਾਂ ਤਾਂ ਹੁੰਦਾ ਬਾਰਿਸ਼ਾਂ ਦੇ ਮੌਸਮ ਦੇ ਵਿੱਚ, ਜਾਂ ਫਿਰ ਇਹਦਾ ਬਦਲਾ ਜਿਹੜਾ ਮਸ ਮੇਨ ਇਹਦਾ ਸਮੱਸਿਆ ਆਉਂਦੀ ਹੈ ਜਿਹੜੀ, ਉਹ ਇਹਦਾ ਮਤਲਬ ਜਦੋਂ ਸੁੱਕੀ ਸਰਦੀ ਪੈ ਰਹੀ ਹੈ ਬਹੁਤ ਜ਼ਿਆਦਾ। ਹੁਣ ਜਿਵੇਂ ਮੀਂਹ ਪੈ ਗਿਆ, ਠੰਡ ਹੋਰ ਵੱਧ ਜਾਣੀ ਹੈ, ਬਿਮਾਰੀ ਦੇ ਕੇਸ ਹੋਰ ਵਧਣਗੇ। ਇਹ ਪਸ਼ੂਆਂ ਦੀ ਸਭ ਤੋਂ ਖਤਰਨਾਕ ਬਿਮਾਰੀ ਕੀ ਹੈ? ਇਹਦੀ ਸ਼ੁਰੂਆਤ ਹੁੰਦੀ ਹੈ ਪੇਟ ਦੇ ਤੇਜ਼ਾਬੀਪਨ ਤੋਂ। ਜਿਹੜਾ ਅਸੀਂ ਮਾਡਰਨ ਵਿਗਿਆਨਕ ਡੇਅਰੀ ਫਾਰਮਿੰਗ ਦੀ ਗੱਲ ਕਰਦੇ ਹਾਂ, ਉਹ 'ਚ ਬਹੁਤ ਸਾਰੇ ਲੋਕਾਂ ਨੇ ਸੰਤੁਲਨ ਨਹੀਂ ਬਣਾਇਆ ਵਾ ਖੁਰਾਕ ਤੇ ਪ੍ਰਬੰਧਨ ਦਾ। ਉਹਦੇ ਵਿੱਚ ਕੀ ਹੋ ਗਿਆ ਵੀ ਪਸ਼ੂ ਹੁਣ ਬੰਨੇ ਰਹਿੰਦੇ ਆ ਬਹੁਤ ਜ਼ਿਆਦਾ, ਔਰ ਜਿੱਥੇ ਪਸ਼ੂ ਖੁੱਲ੍ਹੇ ਵੀ ਰਹਿੰਦੇ ਆ ਜ਼ਿਆਦਾ ਦੁੱਧ ਦੇਣ ਵਾਲੀਆਂ ਗਾਵਾਂ 'ਚ, ਉੱਥੇ ਕੀ ਹੁੰਦਾ ਵੀ ਪਸ਼ੂਆਂ ਦੇ ਵਿੱਚ ਦਾਣਾ ਬਹੁਤ ਜ਼ਿਆਦਾ ਪੈਂਦਾ, ਸਰਦੀ ਹੈ, ਦੁੱਧ ਬਹੁਤ ਜ਼ਿਆਦਾ ਵੱਧ ਜਾਂਦਾ। ਔਰ ਜਦੋਂ ਦਾਣਾ ਬਹੁਤ ਜ਼ਿਆਦਾ ਪੈਂਦਾ ਤਾਂ ਪੇਟ 'ਚ ਤੇਜ਼ਾਬ ਬਹੁਤ ਜ਼ਿਆਦਾ ਬਣਦਾ। ਜਦੋਂ ਪੇਟ 'ਚ ਤੇਜ਼ਾਬ ਬਹੁਤ ਜ਼ਿਆਦਾ ਬਣਦਾ, ਪਸ਼ੂਆਂ ਨੂੰ ਬਫਰ ਨਹੀਂ ਪੂਰਾ ਮਿਲਦਾ, ਕਿਉਂਕਿ ਅਕਸਰ ਕੀ ਹੁੰਦਾ, ਆਪਾਂ ਇਹ ਕਹਿੰਦੇ ਵੀ ਜਿਹੜਾ ਪਸ਼ੂ ਦਸ ਕਿੱਲੋ ਫੀਡ ਖਾ ਰਿਹਾ ਉਹਨੂੰ ਘੱਟੋ ਘੱਟ ਸੌ ਗ੍ਰਾਮ ਬਫਰ ਅਤੇ ਪੰਜਾਹ ਸੱਠ ਗ੍ਰਾਮ ਰੈੱਡ ਐਲਗੀ ਮਿਲਣੀ ਚਾਹੀਦੀ ਹੈ। ਪਰ ਇਹ ਮਿਲਦੀ ਨਹੀਂ, ਕਿਉਂਕਿ ਬਹੁਤ ਸਾਰੇ ਲੋਕ ਕੀ ਕਰਦੇ ਆ, ਅੱਧਾ ਕਿੱਲੋ ਬਫਰ ਪਾਉਂਦੇ ਆ ਕੁਇੰਟਲ ਫੀਡ 'ਚ ਅਤੇ ਅੱਧਾ ਕਿੱਲੋ 'ਚ ਦਸ ਕਿੱਲੋ ਫੀਡ 'ਚ ਪੰਜਾਹ ਗ੍ਰਾਮ ਮਸਾਂ ਜਾਂਦਾ। ਜੇ ਕੋਈ ਬਹੁਤ ਵਧੀਆ ਪੱਚੀ ਤੀਹ ਕਿੱਲੋ ਵਾਲੀ ਗਾਂ ਹੈ ਜਾਂ ਪੰਦਰਾਂ ਵੀਹ ਕਿੱਲੋ ਵਾਲੀ ਮੱਝ ਹੈ, ਤਾਂ ਉਹਨੂੰ ਇਹ ਡੇਢ ਸੌ ਗ੍ਰਾਮ ਜਿਹੜਾ ਬਫਰ ਤੇ ਰੈੱਡ ਐਲਗੀ ਰੋਜ਼ ਦਾ ਮਿਲਣਾ ਚਾਹੀਦਾ। ਸ਼ੁਰੂਆਤ ਇੱਥੋਂ ਹੀ ਹੁੰਦੀ ਹੈ ਬਿਮਾਰੀ ਦੀ, ਪੇਟ ਦੇ ਤੇਜ਼ਾਬੀਪਨ ਤੋਂ। ਤੁਸੀਂ ਕੀ ਦੇਖੋਗੇ, ਗੋਹੇ 'ਚ ਜਾਲਾ ਪੈਣਾ ਸ਼ੁਰੂ ਹੋ ਜਾਂਦਾ। ਹੌਲੀ ਹੌਲੀ ਕੀ ਹੁੰਦਾ, ਗੋਹਾ ਪਤਲਾ ਹੋਣਾ ਸ਼ੁਰੂ ਹੋ ਜਾਂਦਾ ਜਦੋਂ ਪਸ਼ੂ ਨੂੰ ਖਾਸ ਕਰਕੇ ਬਰਸੀਮ ਪੈਂਦਾ। ਜਿੱਥੇ ਬਰਸੀਮ ਤੇ ਮੱਕੀ ਦਾ ਅਚਾਰ ਦੋਨੇ ਪੈ ਰਿਹਾ, ਉੱਥੇ ਸਮੱਸਿਆ ਬਹੁਤ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲੂਗੀ, ਜਾਂ ਰਾਈਕਾ ਪੈ ਰਿਹਾ ਨਾਲ। ਉਹਦਾ ਕਾਰਨ ਕੀ ਹੈ ਵੀ ਇਹ ਬਿਮਾਰੀ ਦੇ ਵਿੱਚ ਜਿਹੜੀਆਂ ਅੰਤੜੀਆਂ ਹੁੰਦੀਆਂ, ਉਹ 'ਚ ਜ਼ਿਆਦਾ ਤੇਜ਼ਾਬ ਬਣਨ ਕਰਕੇ ਸੋਜ ਆ ਜਾਂਦੀ ਹੈ। ਔਰ ਬਹੁਤ ਸਾਰੇ ਲੋਕ ਟੈਸਟ ਵੀ ਕਰਾਉਂਦੇ ਆ, ਇਹਦੇ ਵਿੱਚ ਕੀ ਹੁੰਦਾ ਵੀ ਬੈਕਟੀਰੀਅਲ ਇਨਫੈਕਸ਼ਨ ਆਉਂਦੀ ਹੈ, ਨਿਊਟ੍ਰੋਫਿਲ ਵਧੇ ਹੁੰਦੇ ਆ, ਟੀ ਐਲ ਸੀ ਜਿਹੜਾ ਹੈਗਾ ਉਹ ਵਧਿਆ ਹੁੰਦਾ ਹੈਗਾ। ਅਕਸਰ ਬਹੁਤ ਸਾਰੇ ਲੋਕ ਇਹਨੂੰ bovine viral diarrhoea B V D ਵੀ ਕਹਿੰਦੇ ਆ, ਪਰ ਇਹ ਬਿਮਾਰੀ ਦਾ ਪੱਕਾ ਰੂਪ ਸਪਰੂਪ ਜਿਹੜਾ ਹੈਗਾ ਉਹ ਸਿਰਫ ਇੱਕੋ ਹੀ ਗੱਲ ਦੇ ਵਿੱਚ ਹੈ ਉਹ ਹੈਗਾ ਅੰਤੜੀਆਂ ਦੀ ਸੋਜ, ਲੀਕੀ ਗੱਟ। ਲੀਕੀ ਗੱਟ ਦੇ ਵਿੱਚ ਕੀ ਹੁੰਦਾ ਹੈ? ਅੰਤੜੀਆਂ ਜਦੋਂ ਸੋਜ ਪੈ ਜਾਂਦੀ ਹੈ ਤਾਂ ਅੰਤੜੀਆਂ ਦੇ ਵਿੱਚ ਕੀ ਹੁੰਦਾ ਵੀ ਜ਼ਹਿਰੀਲੇ ਤੱਤ ਜਿਹੜੇ ਅੰਦਰ ਬਣਨੇ ਸ਼ੁਰੂ ਹੋ ਜਾਂਦੇ, ਜਿਹਨੂੰ ਐਂਡੋਟੌਕਸਿਨ ਕਹਿੰਦੇ ਆ। ਪਿਛਲੇ ਕਈ ਸਾਲਾਂ ਤੋਂ ਮੈਂ ਇਹਦੀ ਗੱਲ ਕਰਦਾ ਰਿਹਾ, ਲੋਕੀ ਨਹੀਂ ਸੁਣਦੇ ਹੈਗੇ, ਖਾਸ ਕਰਕੇ ਮੱਝਾਂ ਵਾਲੇ ਵੀਰ ਜਿਹੜੇ ਹੈਗੇ, ਜਿਹੜੇ ਗਿੱਲਾ ਦਾਣਾ ਪਾਉਂਦੇ ਆ, ਦਾਰੂ ਦੀਆਂ ਫੈਕਟਰੀਆਂ ਵਾਲਾ ਦਾਣਾ ਪਾਉਂਦੇ ਆ ਜਾਂ ਦਾਣਾ ਭਿਉਂ ਕੇ ਪਾਉਂਦੇ ਆ, ਉੱਥੇ ਸਮੱਸਿਆ ਬਹੁਤ ਜ਼ਿਆਦਾ ਵਧਣੀ ਹੈ ਔਰ ਘਾਟਾ ਬਹੁਤ ਜ਼ਿਆਦਾ ਪੈਣਾ। ਔਰ ਇਹ ਬਿਮਾਰੀ ਦੇ ਵਿੱਚ ਕੀ ਹੁੰਦਾ, ਜਿਹੜੇ ਜ਼ਹਿਰੀਲੇ ਤੱਤ ਪੈਦਾ ਹੁੰਦੇ ਆ ਸਰੀਰ ਦੇ ਅੰਦਰ, ਐਂਡੋਟੌਕਸਿਨ, ਉਹ ਪਸ਼ੂ ਦੇ ਵਿੱਚ ਕੁਝ ਵੀ ਹਜਮ ਨਹੀਂ ਹੁੰਦਾ ਹੈਗਾ। ਜੋ ਪਸ਼ੂ ਖਾਂਦਾ ਪੀਂਦਾ ਰਹਿੰਦਾ, ਉਹ ਗੋਹੇ ਰਾਹੀਂ ਬਾਹਰ ਨਿਕਲਦਾ ਰਹਿੰਦਾ। ਗੋਹਾ ਪਸ਼ੂ ਕਿੱਲ ਕੇ ਕਰਦਾ, ਕਿਉਂਕਿ ਤੇਜ਼ਾਬ ਇੰਨਾ ਜ਼ਿਆਦਾ ਬਣ ਰਿਹਾ ਹੁੰਦਾ ਵੀ ਪੇਟ ਦੇ ਵਿੱਚ ਜ਼ਖਮ ਹੋ ਜਾਂਦੇ ਆ, ਅੰਤੜੀਆਂ ਜ਼ਖਮ ਹੋ ਜਾਂਦੇ ਆ, ਗੋਹੇ 'ਚ ਖੂਨ ਆਉਣਾ ਸ਼ੁਰੂ ਹੋ ਜਾਂਦਾ। ਔਰ ਇਸ ਕਰਕੇ ਸਭ ਤੋਂ ਪਹਿਲੀ ਗੱਲ, ਜੇ ਆਪਾਂ ਇਲਾਜ ਦੀ ਗੱਲ ਕਰੀ ਤਾਂ ਕਾਰਨ ਹੈ। ਸਭ ਤੋਂ ਪਹਿਲੀ ਗੱਲ ਕੀ ਹੈ, ਸਹੀ ਇਲਾਜ ਕੀ ਹੈ? ਸਹੀ ਇਹਦਾ ਪੱਕਾ ਇਲਾਜ ਕੋਈ ਨਹੀਂ ਬਿਮਾਰੀ ਦਾ, ਬਹੁਤ ਸਾਰੇ ਕਾਰਨ ਨੇ, ਇਹਦੇ ਵਿੱਚ ਕੋਈ ਪੱਕਾ ਇਲਾਜ ਨਹੀਂ ਹੈਗਾ। ਮੇਨ ਇਹ ਹੈ, ਜੇ ਤੁਹਾਡੀ ਪ੍ਰੋਬਲਮ ਆਉਂਦੀ ਹੈ, ਤੁਸੀਂ ਕਰਨਾ ਕੀ ਹੈ? ਸਭ ਤੋਂ ਪਹਿਲੀ ਗੱਲ ਕੀ ਹੈ, ਫੀਡ ਜਿਹੜੀ ਹੈਗੀ ਤੁਰੰਤ ਜਿੰਨੀ ਹੋ ਸਕੇ ਉਨੀ ਘਟਾ ਦਿਓ। ਦੁੱਧ ਘਟੂਗਾ ਮੈਨੂੰ ਹੀ ਪਤਾ, ਪਰ ਗਾਵਾਂ ਕੁਛ ਨਹੀਂ ਪਤਾ ਹੁੰਦਾ। ਬੜੇ ਲੋਕ, ਕਈ ਗਰੀਬ ਬੰਦੇ ਦੇਖਦੇ ਆ ਵੀ ਮੰਨ ਲਓ ਪੰਜਾਹ ਸੱਠ ਹਜ਼ਾਰ ਦੀ ਗਾਂ ਲੈ ਤੇ ਪਤਾ ਲੱਗਿਆ ਵੀ ਬੁਰਾ ਹਾਲ ਹੋ ਗਿਆ, ਖਾਸ ਕਰਕੇ ਪਹਿਲੇ ਦੂਜੇ ਸੂਏ। ਫੀਡ ਜਿੰਨੀ ਹੋ ਸਕਦਾ ਘੱਟ ਕਰ ਦਿਓ, ਤੂੜੀ ਲਗਭਗ ਬੰਦ ਕਰ ਦਿਓ। ਕਈ ਲੋਕ ਉਲਟ ਕੰਮ ਕਰਦੇ, ਫੀਡ ਬੰਦ ਕਰਦੇ ਆ, ਤੂੜੀ ਵਧਾ ਦਿੰਦੇ ਆ। ਤੂੜੀ ਨਹੀਂ ਵਧਾਉਣੀ, ਤੂੜੀ ਵਧਾਉਣ ਨਾਲ ਨੁਕਸਾਨ ਹੋਊਗਾ। ਫੀਡ ਬੰਦ ਕਰਨੀ ਹੈ, ਤੂੜੀ ਨਹੀਂ ਵਧਾਉਣੀ ਹੈਗੀ। ਹਰਾ ਜਿਹੜਾ ਵੀ ਹੈਗਾ ਤੁਸੀਂ ਪਾ ਸਕਦੇ ਹੋ। ਮੇਨ ਕੀ ਹੈ, ਇਹਦੇ ਵਿੱਚ ਅਸੀਂ ਵਧੀਆ ਕੁਆਲਿਟੀ ਦਾ ਰੇਸ਼ਾ ਦੇਣਾ ਹੁੰਦਾ, ਫਾਈਬਰ ਦੇਣਾ ਹੁੰਦਾ। ਉਹਦੇ ਵਿੱਚ ਛੋਲਿਆਂ ਦਾ ਛਿਲਕਾ ਹੋ ਗਿਆ ਡੇਢ ਦੋ ਕਿੱਲੋ, ਚੋਕਰ ਹੋ ਗਿਆ ਵਧੀਆ ਕੁਆਲਿਟੀ ਦਾ, ਜਾਂ ਸੋਇਆਬੀਨ ਦਾ ਛਿਲਕਾ ਹੋ ਗਿਆ, ਇਹ ਦੇਣਾ ਹੁੰਦਾ। ਔਰ ਜਿਹੜੇ ਪਸ਼ੂ ਨੂੰ ਬੁਖਾਰ ਹੋ ਰਿਹਾ, ਉਹਨੂੰ ਕੋਈ ਵੀ ਬੁਖਾਰ ਦੇ ਟੀਕੇ ਲਾਓ। ਐਂਟੀਬਾਇਓਟਿਕ ਇਹਦੇ ਵਿੱਚ ਜਿੰਨਾ ਮੈਂ ਆਪਦੇ ਤਜਰਬੇ 'ਚ ਦੇਖਿਆ, ਐਨਰੋਫਲੋਕਸਾਸਿਨ ਜਿਹੜਾ ਹੈਗਾ ਬਹੁਤ ਕਾਮਯਾਬ ਹੈ, ਪੰਜ ਸੱਤ ਦਿਨ ਲਾਉਣਾ ਪੈਂਦਾ। ਪਰ ਇਹ ਧਿਆਨ ਰੱਖੋ ਵੀ ਬਹੁਤ ਸਾਰੇ ਪਸ਼ੂਆਂ ਦੇ ਵਿੱਚ ਜਿੱਥੇ ਪਲੇਟਲੈਟ ਕਾਊਂਟ, ਮਤਲਬ ਸੈੱਲਾਂ ਦੀ ਗਿਣਤੀ ਘੱਟ ਜਾਂਦੀ, ਜਿਹੜੇ ਅਸੀਂ ਬੰਦਿਆਂ 'ਚ ਕਹਿ ਦਿੰਦੇ ਡੇਂਗੂ ਬੁਖਾਰ 'ਚ, ਉੱਥੇ ਤੁਸੀਂ ਇਹ ਦੇਖ ਲਓ ਵੀ ਤੁਹਾਡੇ ਪਸ਼ੂ ਨੂੰ ਐਨਾਪਲਾਜ਼ਮਾ, ਪੀਲੀਆ ਰੋਗ ਜਾਂ ਥਲੇਰੀਆ ਤਾਂ ਨਹੀਂ ਨਾਲ ਹੈਗਾ। ਫਿਰ ਤੁਹਾਨੂੰ ਉਹਦਾ ਵੀ ਇਲਾਜ ਕਰਨਾ ਪੈਣਾ, ਕਿਉਂਕਿ ਐਨਾਪਲਾਜ਼ਮਾ ਜਾਂ ਥਲੇਰੀਆ ਵਾਲੇ ਕੇਸਾਂ 'ਚ ਇਹ ਬਿਮਾਰੀ ਬਹੁਤ ਜ਼ਿਆਦਾ ਖਤਰਨਾਕ ਤਰੀਕੇ ਨਾਲ ਦੇਖੀ ਜਾਂਦੀ ਹੈ। ਔਰ ਇੱਕ ਹੋਰ ਖਾਸ ਗੱਲ, ਜਿਹੜੇ ਪਸ਼ੂ ਤੁਹਾਡੇ ਬਹੁਤ ਜ਼ਿਆਦਾ ਘੱਟ, ਮਤਲਬ ਕਿ ਬੰਨੇ ਜ਼ਿਆਦਾ ਰਹਿੰਦੇ ਆ, ਜੇ ਕਿਤੇ ਇੱਦਾਂ ਦੇ ਪਸ਼ੂ ਹੈਗੇ, ਤਾਂ ਸਭ ਤੋਂ ਜ਼ਰੂਰੀ ਹੈ ਉਹਨਾਂ ਦਾ ਤੋਰਾ ਫੇਰਾ ਰੱਖਣਾ। ਔਰ ਇਹ ਬਿਮਾਰੀ ਦੇ ਵਿੱਚ ਜੇ ਪਸ਼ੂ ਨੂੰ ਠੰਡਾ ਪਾਣੀ ਪੀਣ ਨੂੰ ਮਿਲ ਰਿਹਾ ਤਾਂ ਪਸ਼ੂ ਦੀ ਸਮੱਸਿਆ ਬਹੁਤ ਜ਼ਿਆਦਾ ਵਧੂਗੀ। ਇਸ ਕਰਕੇ ਧਿਆਨ ਰੱਖਣਾ ਵੀ ਪਾਣੀ ਠੰਡਾ ਨਹੀਂ ਪਿਆਉਣਾ ਹੈਗਾ। Live yeast, buffer, toxin binder, toxin binder ਖਾਸ ਕਰਕੇ ਬਿਲਕੁਲ ਸਾਦੇ ਟੌਕਸਿਨ ਬਾਈਂਡਰ ਆਉਂਦੇ ਆ ਜਿਹੜੇ ਉਹ, ਅਤੇ ਜਿੱਥੇ ਜ਼ਿਆਦਾ ਪ੍ਰੋਬਲਮ ਆਉਂਦੀ ਉੱਥੇ ਐਂਡੋਟੌਕਸਿਨ ਬਾਈਂਡਰ ਵੀ ਆਉਂਦੇ, ਬਹੁਤ ਸਾਰੀਆਂ ਕੰਪਨੀਆਂ ਦੇ ਹੁਣ ਆਉਣ ਲੱਗ ਗਏ, ਪਹਿਲਾਂ ਪੋਲਟਰੀ 'ਚ ਆਉਂਦੇ ਸੀ, ਉਹ ਵੀ ਆਉਣ ਲੱਗ ਗਏ, ਉਹ ਦੇਣਾ ਜ਼ਰੂਰੀ ਹੈ।
ਅੰਤੜੀਆਂ ਨੂੰ ਠੀਕ ਹੋਣ ਵਾਸਤੇ ਪਸ਼ੂ ਦਾ ਦਾਣਾ ਬੰਦ ਕਰਨਾ ਜ਼ਰੂਰੀ ਹੈ। ਬਾਕੀ ਇਲਾਜ ਜਿਹੜਾ ਹੈਗਾ ਸਾਰਾ ਬਾਅਦ ਦੇ ਵਿੱਚ ਹੈ। ਜਿੱਥੇ ਲੋਕਾਂ ਨੇ ਦਾਣਾ ਨਹੀਂ ਬੰਦ ਕੀਤਾ ਸਿਰਫ ਇਸ ਕਰਕੇ ਵੀ ਪੱਚੀ ਤੀਹ ਲੀਟਰ ਵਾਲੀ ਗਾਂ ਦਸ ਬਾਰਾਂ ਲੀਟਰ ਤੇ ਆ ਜਾਊ, ਉੱਥੇ ਕੇਸ ਇਹ ਨਹੀਂ ਠੀਕ ਹੁੰਦੇ। ਔਰ ਸਭ ਤੋਂ ਵੱਡੀ ਗੱਲ ਕੀ ਹੈ, ਉੱਥੇ ਕੇਸ ਇਹ ਵੱਧਦੇ ਰਹਿੰਦੇ ਆ। ਔਰ ਲਾਈਵ ਜੀਸ ਜਿਹੜਾ ਹੈਗਾ, ਲਾਈਵ ਜੀਸ ਤੇ ਬਫਰ ਦੋਨਾਂ ਦਾ ਸਿੱਧਾ ਖੁਰਲੀ 'ਚ ਪਾਉਣਾ ਇਸ ਬਿਮਾਰੀ 'ਚ ਬਹੁਤ ਜ਼ਰੂਰੀ ਹੈ। ਦੇਖੋ ਕੀ ਹੋ ਰਿਹਾ ਹੈ, ਇੱਕ ਹੋਰ ਪ੍ਰੋਬਲਮ ਹੈ ਜਿਹੜੀ ਇੱਥੇ ਕੀ ਹੁੰਦਾ ਵੀ ਮਾੜੀ ਕੁਆਲਿਟੀ ਦਾ ਜਿਹੜਾ ਮੱਕੀ ਦਾ ਅਚਾਰ ਹੈ, ਜਿੱਥੇ ਗੰਢਾਂ ਫਟੀਆਂ ਵੀ ਹੈ ਮੰਨ ਲਓ, ਜਾਂ ਕਈ ਹੁਣ ਇਹੋ ਜਿਹੇ ਹੈਗੇ ਪਿੱਛੇ ਅਚਾਰ ਦੇ ਰੇਟ ਵਧੇ, ਕਈਆਂ ਨੇ ਰੀਪੈਕ ਕਰਨਾ ਸ਼ੁਰੂ ਕਰਤਾ ਅਚਾਰ, ਬਣਿਆ ਬਣਾਇਆ ਅਚਾਰ ਉਹਦੇ ਵਿੱਚੋਂ ਟੋਏ ਚੋਂ ਕੱਢਿਆ, ਚੱਕ ਕੇ ਉਹਨੂੰ ਗੰਢਾਂ 'ਚ ਪਾਤਾ, ਉਹਦੇ ਬੰਡਲ ਬਣਾਤੇ, ਉਹ ਬਹੁਤ ਹੀ ਖਤਰਨਾਕ ਹੈ। ਔਰ ਇਹ ਕੇਸਾਂ 'ਚ ਧਿਆਨ ਰੱਖੋ ਵੀ ਕਈ ਵਾਰੀ ਤੁਹਾਨੂੰ ਕਈ ਲੋਕ ਕੀ ਕਹਿੰਦੇ, ਆਪਾਂ ਟੈਸਟ ਕਰਾ ਲੈਂਦੇ ਹਾਂ ਵੀ ਲਿਵਰ ਦੇ ਵਿੱਚ ਪ੍ਰੋਬਲਮ ਹੈ। ਲਿਵਰ ਦੇ ਵਿੱਚ ਪ੍ਰੋਬਲਮ ਬਿਲਕੁਲ ਹੁੰਦੀ ਹੈ, ਪਰ ਉਹਦਾ ਹੱਲ ਲਿਵਰ ਟੌਨਿਕ ਨਹੀਂ, ਉਹਦਾ ਹੱਲ ਸਿਰਫ ਕੀ ਹੈ, ਪਸ਼ੂ ਦਾ ਦਾਣਾ ਘਟਾਉਣਾ, ਔਰ ਉਹਦਾ ਹੱਲ ਕੀ ਹੈ, ਤੇਜ਼ਾਬ ਨੂੰ ਕੰਟਰੋਲ ਕਰਨਾ। ਜੇ ਤੇਜ਼ਾਬ ਨੂੰ ਨਹੀਂ ਕੰਟਰੋਲ ਕੀਤਾ ਪੇਟ ਦੇ ਨੂੰ, ਤਾਂ ਇਹ ਮਸਲਾ ਹੱਲ ਨਹੀਂ ਹੋਣਾ ਹੈਗਾ। ਔਰ ਇੱਕ ਹੋਰ ਗੱਲ, ਜਿਨ੍ਹਾਂ ਲੋਕਾਂ ਦੀ ਤੂੜੀ ਗਿੱਲੀ ਹੈ, ਪਿੱਛੇ ਬਰਸਾਤਾਂ ਹੋਈਆਂ ਜਿਹੜੀਆਂ ਦੋ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਮੌਨਸੂਨ 'ਚ, ਤੇ ਤੂੜੀ ਗਿੱਲੀ ਹੈ, ਤੂੜੀ 'ਚ ਜਾਲਾ ਪਿਆ, ਤੂੜੀ ਦੇ ਡਲੇ ਬਣੇ ਪਏ ਹੈ, ਉਹ ਬਿਲਕੁਲ ਉਹ ਤੂੜੀ ਨਾ ਪਾਓ, ਕਿਉਂਕਿ ਉਹ ਤੂੜੀ ਦੇ ਵਿੱਚ ਬਹੁਤ ਸਾਰੇ ਬੈਕਟੀਰੀਆ ਹੁੰਦੇ, ਜਿਵੇਂ ਕਲੋਸਟਰੀਡੀਅਮ ਜਿਹੜਾ ਹੈਗਾ ਉਹ ਬੈਕਟੀਰੀਆ ਹੁੰਦਾ। ਔਰ ਇਹੋ ਜਿਹੇ ਕੇਸਾਂ ਦੇ ਵਿੱਚ ਪਸ਼ੂਆਂ ਨੂੰ ਜਿੱਥੇ ਇੱਕ ਸੌ ਪੰਜ, ਇੱਕ ਸੌ ਛੇ ਬੁਖਾਰ ਹੁੰਦਾ, ਉੱਥੇ ਪਸ਼ੂਆਂ ਦੀ ਮੌਤ ਬਹੁਤ ਜਲਦੀ ਹੋ ਜਾਂਦੀ ਹੈ। ਸੋ ਇਸ ਕਰਕੇ ਇੱਕ ਜ਼ਰੂਰੀ ਚੀਜ਼ ਕੀ ਹੈ, ਵੈਸੇ ਵੀ ਕਲੋਸਟਰੀਡੀਅਮ ਜਿਹੜਾ ਬੈਕਟੀਰੀਆ ਹੈਗਾ ਇਹਦੇ ਕੇਸ ਬਹੁਤ ਜ਼ਿਆਦਾ ਆਉਣ ਲੱਗ ਗਏ ਹੈ। ਉਹਦਾ ਹੱਲ ਕੀ ਹੈ, ਉਹਦਾ ਪਰਹੇਜ਼ ਕੀ ਹੈ? ਇਹ ਉਹੀ ਬੈਕਟੀਰੀਆ ਹੁੰਦਾ ਜਿਹੜਾ ਟੈਟਨਸ ਕਰਦਾ ਹੈ, ਮਤਲਬ ਕਿ ਉਸੇ ਗਰੁੱਪ ਦਾ ਬੈਕਟੀਰੀਆ ਹੁੰਦਾ ਜਿਹੜਾ ਕਲੋਸਟਰੀਡੀਅਮ ਟੈਟਨੀ ਹੁੰਦਾ, ਕਲੋਸਟਰੀਡੀਅਮ ਪਰਫਰਿੰਜਨ ਹੁੰਦਾ ਇਹ 'ਚ, ਜਿਵੇਂ ਇੱਕ ਪਿਸ਼ਾਬ 'ਚ ਖੂਨ ਆਉਂਦਾ, ਇਹੀ ਬਿਮਾਰੀ 'ਚ ਕਲੋਸਟਰੀਡੀਅਮ ਹੀਮੋਲਿਟਿਕਮ ਹੁੰਦਾ। ਉਹਦੇ ਵਾਸਤੇ ਮੈਂ ਸਭ ਨੂੰ ਇਹ ਕਹਿਣਾ, ਬਹੁਤ ਸਾਰੇ ਲੋਕਾਂ ਨੇ ਸਾਡੇ ਪਹਿਲਾਂ ਬੀ ਕਿਊ ਜਾਂ ਪੱਟ ਸੋਜ ਦੀ ਵੈਕਸੀਨ ਲੱਗਦੀ ਹੁੰਦੀ ਸੀ, ਉਹ ਬਹੁਤ ਸਾਰੇ ਲੋਕਾਂ ਨੇ ਬੰਦ ਕਰਵਾਤੀ ਹੈ, ਲਾਉਣੀ ਬਹੁਤ ਬੰਦ ਕਰਤੀ ਹੈ, ਉਹ ਜ਼ਰੂਰ ਲਾਇਆ ਕਰੋ। ਉਹਦੇ ਨਾਲ ਉਹ ਬੀ ਕਿਊ ਦੀ ਵੈਕਸੀਨ ਨਾਲ ਜਿਹੜਾ ਉਹ ਬੈਕਟੀਰੀਆ ਹੈ, ਉਹ ਬੈਕਟੀਰੀਆ ਦੇ ਵਿਰੁੱਧ ਜਿਹੜੀ ਵੈਕਸੀਨ ਲੱਗੇਗੀ, ਤੁਹਾਨੂੰ ਇੱਕ ਵੱਡੀ ਬਿਮਾਰੀ ਜਿਹੜੀ ਇਹ ਹੈਗੀ, ਚਾਰ ਪੰਜ ਬੈਕਟੀਰੀਆ ਜਿਹੜੇ ਹੈਗੇ ਜਿਹਦੇ ਵਿੱਚ ਪਿਸ਼ਾਬ 'ਚ ਖੂਨ ਆਉਣਾ ਜਾਂ ਗੋਹੇ 'ਚ ਖੂਨ ਆਉਣਾ, ਉਹਦਾ ਵੀ ਤੁਹਾਨੂੰ ਫਾਇਦਾ ਮਿਲੂਗਾ ਅਲੱਗ, ਕ੍ਰੋਸ ਇਮਿਊਨਿਟੀ ਕਹਿੰਦੇ ਇਹਨੂੰ ਆਪਾਂ। ਬਾਕੀ ਮੈਂ ਅਖੀਰ 'ਤੇ ਇਹੀ ਕਹੂੰਗਾ ਵੀ ਦੇਖੋ, ਇਹ ਮਸਲਾ ਸਿਰਫ ਖੁਰਾਕ ਦਾ ਹੈ। ਜਦੋਂ ਬਿਮਾਰੀ ਆ ਜਾਂਦੀ ਹੈ ਬਹੁਤ ਟਾਈਮ ਲੱਗਦਾ, ਬਹੁਤ ਪਰੇਸ਼ਾਨ ਹੁੰਦੇ ਆ ਲੋਕ, ਠੀਕ ਹੈ। ਹੱਲ ਇਹਦਾ ਕੀ ਹੈ? ਸੰਤੁਲਨ ਬਣਾਉਣਾ ਖੁਰਾਕ ਤੇ ਪ੍ਰਬੰਧਨ ਦਾ। ਪਸ਼ੂ ਨੂੰ ਓਨਾ ਕੁ ਖਵਾਓ ਜਿੰਨਾ ਕੁ ਪਸ਼ੂ ਦੇ ਹਜਮ। ਜਦੋਂ ਗੋਹਾ ਢਿੱਲਾ ਪੈਣਾ ਸ਼ੁਰੂ ਹੋ ਗਿਆ, ਪਤਲਾ ਪੈਣਾ ਸ਼ੁਰੂ ਹੋ ਗਿਆ, ਤੁਰੰਤ ਇਹ ਗੱਲ ਤੇ ਧਿਆਨ ਦਿਓ ਵੀ ਅਸੀਂ ਪਸ਼ੂ ਨੂੰ ਲੋੜ ਤੋਂ ਜ਼ਿਆਦਾ ਤਾਂ ਨਹੀਂ ਖਵਾ ਰਹੇ। ਜੇ ਖਵਾਓਗੇ ਲੋੜ ਤੋਂ ਜ਼ਿਆਦਾ, ਉਹਦਾ ਨੁਕਸਾਨ ਹੋਏਗਾ, ਫਾਇਦਾ ਨਹੀਂ ਹੋਏਗਾ। ਔਰ ਸਭ ਤੋਂ ਵਧੀਆ ਗੱਲ ਕੀ ਹੈ, ਜਿਹੜੇ ਤੁਹਾਡੇ ਚੰਗੇ ਪਸ਼ੂ ਨੇ, ਜੇ ਤੁਸੀਂ ਉਹਨਾਂ ਤੋਂ ਸਹੀ ਮਾਤਰਾ 'ਚ ਦੁੱਧ ਲੈਣਾ ਤਾਂ ਉਹਦੀ ਸਰਦੀਆਂ ਸਭ ਤੋਂ ਵਧੀਆ ਹੱਲ ਕੀ ਹੈ ਵੀ ਪਸ਼ੂ ਤੇ ਲੋਡ ਵੀ ਘੱਟ ਜਾਂਦਾ ਉਹਦੇ ਨਾਲ। ਚੁਆਈ ਤਿੰਨ ਵਾਰੀ ਕਰੋ, ਉਹਨੂੰ ਫੀਡ ਤਿੰਨ ਵਾਰੀ ਪਾਓ, ਤਿੰਨ ਹਿੱਸਿਆਂ 'ਚ ਵੰਡ ਲਓ। ਉਹ 'ਚ ਕੀ ਹੁੰਦਾ ਵੀ ਇੱਕ ਚੁਆਈ ਸਾਡੀ ਰਾਤ ਨੂੰ ਆਉਂਦੀ ਹੈ, ਪਰ ਜਿਹੜੇ ਚੰਗੇ ਪਸ਼ੂ ਨੇ ਉਹਨਾਂ 'ਚ ਪੰਜ ਪੰਜ ਛੇ ਛੇ ਲੀਟਰ ਦੁੱਧ ਵੀ ਵੱਧ ਜਾਂਦਾ ਔਰ ਸੰਤੁਲਨ ਵੀ ਬਣਿਆ ਰਹਿੰਦਾ ਹੈਗਾ, ਕਿਉਂਕਿ ਜਿਹੜੇ ਚੰਗੀ ਕੁਆਲਿਟੀ ਦੀਆਂ ਗਾਵਾਂ ਨੇ, ਵਧੀਆ ਨਸਲ ਦੀਆਂ ਗਾਵਾਂ ਨੇ, ਉਹ ਰਾਤ ਨੂੰ ਵੀ ਬੜਾ ਖੁਸ਼ ਹੋ ਕੇ ਖਾਂਦੀਆਂ। ਸੋ ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਧਿਆਨ ਦੇਣਾ ਜ਼ਰੂਰੀ ਹੈ। ਔਰ ਜਦੋਂ ਵੀ ਪਸ਼ੂ ਦੇ ਗੋਹੇ 'ਚ ਖੂਨ ਆਉਂਦਾ, ਮੇਰੀ ਗੱਲ ਧਿਆਨ ਰੱਖੋ, ਮੈਂ ਬਹੁਤ ਸਾਰੇ ਲੋਕਾਂ ਨੂੰ ਕਹਿਣਾ ਹੁੰਦਾ, ਬੁਖਾਰ ਉਤਰਨ ਸਾਰ ਤੁਸੀਂ ਉਹਨੂੰ ਮਾਈਫੈਕਸ ਦੀ ਬੋਤਲ ਜਿਹੜੀ ਹੈਗੀ ਉਹ ਜ਼ਰੂਰ ਲਵਾਉਣੀ ਹੈ। ਵਧੀਆ ਕੁਆਲਿਟੀ ਦਾ premix, buffer, live yeast, toxin binder ਇਹ ਪਾਉਣਾ। ਬਾਕੀ ਜਿਨ੍ਹਾਂ ਨੇ ਵੀ ਆਪਣੀ ਕਿਤਾਬ ਨਹੀਂ ਪੜ੍ਹੀ, ਮੈਂ ਸਭ ਨੂੰ ਕਹਿਣਾ ਇਹ ਕਿਤਾਬ ਜਿਹੜੀ ਹੈਗੀ ਵਿਗਿਆਨਕ ਡੇਅਰੀ ਫਾਰਮਿੰਗ, ਇਹ ਕੋਈ ਵਪਾਰ ਕਰਨ ਵਾਸਤੇ ਕਿਤਾਬ ਨਹੀਂ ਹੈਗੀ। ਇਹ 'ਚ ਡੇਅਰੀ ਫਾਰਮਿੰਗ ਦੇ ਪ੍ਰੈਕਟੀਕਲ ਨੁਸਖੇ ਹੈ, ਸੌ ਪਰਸੈਂਟ ਪ੍ਰੈਕਟੀਕਲ ਨੁਸਖੇ ਹੈ। ਇਹ ਕਿਤਾਬ ਜ਼ਰੂਰ ਪੜ੍ਹੋ। ਇਹਦਾ ਸਾਰ ਅੰਸ਼ ਇਹੀ ਹੈ ਵੀ ਖੁਰਾਕੀ ਮਸਲੇ ਜਿਹੜੇ ਹੈਗੇ ਉਹ ਦਵਾਈਆਂ ਨਾਲ ਨਹੀਂ ਹੱਲ ਹੋਣੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।